ਕੁਝ ਦਿਨ ਪਹਿਲਾਂ ਖਰੜ ਦੇ ਐਮ ਸੀ ਕਮਲ ਕਿਸ਼ੋਰ ਸ਼ਰਮਾ ਦੇ ਘਰ ਦੇ ਅੱਗੇ ਘਰ ਘਰ ਕੂੜਾ ਚੱਕਣ ਵਾਲਿਆਂ ਦੇ ਵੱਲੋਂ ਕੂੜਾ ਵੀ ਗੇਰ ਦਿੱਤਾ ਗਿਆ ਸੀ ਤੇ ਨਾਲ ਦੀ ਨਾਲ ਹੀ ਧਰਨੇਬਾਜ਼ੀ ਵੀ ਕੀਤੀ ਗਈ ਸੀ। ਤੇ ਐਮ ਸੀ ਸਾਹਿਬਾਨਾਂ ਦੇ ਵੱਲੋਂ SDM ਸਾਹਿਬ ਨੂੰ ਇੱਕ ਮੰਗ ਪੱਤਰ, ਐਪਲੀਕੇਸ਼ਨ ਦਿੱਤੀ ਗਈ ਸੀ ਕਿ ਜਿਨ੍ਹਾਂ ਨੇ ਕੂੜਾ ਗੇਰਿਆ ਏ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਤੇ ਅੱਜ SDM ਸਾਹਿਬ ਦੇ ਦਫ਼ਤਰ ਦੇ ਵਿੱਚ ਅੱਜ SDM ਸਾਹਿਬ ਨਾਲ ਦੋਨੇ ਧਿਰਾਂ ਨੂੰ ਬਿਠਾ ਕੇ ਜਿਹੜੀ ਹੈ ਮੀਟਿੰਗ ਕੀਤੀ ਗਈ। ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ ਦੇ SDM ਸਾਹਿਬ ਦੇ ਦਫ਼ਤਰ ਦੇ ਵਿੱਚ, ਕੀ ਉੱਥੇ ਗੱਲਬਾਤ ਹੋ ਰਹੀ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਮੀਟਿੰਗ ਦੀਆਂ ਲਾਈਵ ਤਸਵੀਰਾਂ। ਦੋਨੇ ਧਿਰਾਂ ਕੀ ਕਹਿੰਦੀਆਂ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਆਹੀ ਤੇ ਬੰਦੇ ਕੂੜਾ ਗੇਰ ਕੇ ਆਏ ਉਹਦੇ।
1 ਰੁਪਇਆ ਵੀ ਅਸੀਂ ਨਗਰ ਕੌਂਸਲ 1 ਰੁਪਇਆ ਨਹੀਂ ਲੈਣਾ ਕਿਸੇ ਦੇ ਵੀ ਕੂੜਾ ਚੱਕਣ ਦਾ।
ਜੇ ਕੋਈ ਫਿਰ ਗੱਡੀ 'ਚ ਅੱਗ ਲੱਗੀ, ਕੋਈ ਬੰਦਾ ਮਰ ਗਿਆ, ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਹੋਊਗੀ ਫਿਰ। ਜੇ ਕੋਈ ਫਿਰ ਗੱਡੀ 'ਚ ਅੱਗ ਲੱਗੀ, ਕੋਈ ਬੰਦਾ ਮਰ ਗਿਆ, ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਹੋਊਗੀ ਫਿਰ। ਕੋਈ ਫਿਰ ਗੱਡੀ 'ਚ ਅੱਗ ਲੱਗੀ, ਕੋਈ ਬੰਦਾ ਮਰ ਗਿਆ, ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਹੋਊਗੀ ਫਿਰ।
ਧਮਕੀ ਦੇ ਰਹੇ, ਅੱਗ ਲੱਗੀ ਹੈ ਕਿ ਅਗਲੇ
ਸਾਡੇ ਕੋਲ 200 ਤੇ ਸਾਡੇ ਕੋਲ 7000 ਹੈ।
ਨਹੀਂ, ਤੁਸੀਂ ਐਂ ਕਰੋ, ਅੱਗ ਲੱਗਣ ਦੀ ਬਾਅਦ ਦੀ ਗੱਲ ਆ, ਬੰਦੇ ਨੂੰ ਹੱਥ ਲਾ ਕੇ ਦਿਖਾਓ। ਗੱਡੀਆਂ ਬਾਹਰ ਖੜੀਆਂ, ਹੱਥ ਲਾ ਕੇ ਦਿਖਾਓ। ਆਏ ਕਿ ਨਹੀਂ? ਧਮਕੀ ਦੇ ਰਹੇ
ਨਹੀਂ,
ਆਏ ਕਿਸੇ ਨੂੰ ਗੱਡੀ ਨੂੰ ਹੱਥ ਲਾ ਕੇ ਦਿਖਾਓ ਤੁਸੀਂ।
ਪ੍ਰਸ਼ਾਸਨ ਸਾਹਮਣੇ
ਆ ਬੈਠੇ ਮੁਲਾਜ਼ਮ ਕਮੇਟੀ ਦੇ, ਬੰਦਾ ਕਿਹੜੇ ਲਾਓ ਹੱਥ ਬੰਦੇ ਨੂੰ। ਕਿਹੜੀ ਗੱਲ ਹੈ, ਬੰਦਾ ਮਾਰ ਦੂਗੇ, ਬੰਦਾ ਮਾਰ ਦੂਗੇ। ਨਹੀਂ, ਫਿਰ ਤੁਸੀਂ ਲਾਓ ਬੰਦੇ ਨੂੰ ਹੱਥ। ਐਂ ਕਿਵੇਂ ਬੰਦਾ ਮਰ ਜੂਗਾ? ਕਿਵੇਂ ਅੱਗ ਲੱਗ ਜੂਗੀ? ਲਾਓ।
ਤੁਸੀਂ ਸਾਹਿਬ ਬੈਠੇ ਨੇ, ਸਰੇਆਮ ਗੱਡੀਆਂ ਨੂੰ ਅੱਗ ਲੱਗ ਜਾਈ, ਬੰਦਾ ਤੁਸੀਂ ਬੰਦੇ ਮਾਰੋ
ਤੁਸੀਂ ਜਾ ਕੇ ਉਹ ਤਾਂ ਬੜਾ ਚਾਹ ਰਹੇ ਹੋ।
ਅਸੀਂ ਵੀ ਦਲਿਤ ਹੈ, ਅਸੀਂ ਵੀ ਦਲਿਤ ਹੈ, ਅਸੀਂ ਇਕੱਲੇ ਦਲਿਤ ਨਹੀਂ, ਅਸੀਂ ਵੀ ਦਲਿਤ ਹਾਂ। ਅਸੀਂ ਵੀ ਇਹ ਸਮਾਜ ਦਾ ਰੱਖਦੇ ਆ।
ਤੁਸੀਂ ਅੱਗ ਲਵਾ ਦੋਗੇ, ਅੱਗ ਲਵਾ ਦੋਗੇ। ਉਹ ਸਾਡਾ ਸਮਾਜ ਦਾ ਜਿਹੜਾ ਕੰਮ ਹੈ।
ਸਮਾਜ।
ਯੂਪੀ ਦੇ, ਬਿਹਾਰ ਦੇ, ਅਸਾਮ ਦੇ, ਬੰਗਲਾਦੇਸ਼ ਦੇ ਵੈਸਟ ਬੰਗਾਲ ਦੇ ਸਮਾਜ ਵਾਲੀ ਗੱਲਾਂ ਨਹੀਂ ਵਿੱਚ।
ਨਾ, ਬਿਲਕੁਲ।
ਆ ਵਰਕਰ ਤੁਸੀਂ ਕਹਿ ਸਕਦੇ ਪਰ ਸਮਾਜ ਵਾਲੀ ਗੱਲ
ਸਮਾਜ ਦੇ ਵਰਕਰ ਨਹੀਂ ਹੈ ਇਹ। ਕਿਹੜਾ ਸਮਾਜ ਦਾ ਵਰਕਰ ਹੈ?
ਅਸੀਂ ਵੀ ਕਰਦੇ ਬਾਈ।
ਇਹ ਜਿਵੇਂ ਗੱਡੀਆਂ ਅੱਗ ਲਾਉਣ ਨੂੰ ਕਹਿ ਰਹੇ, ਕੱਲ ਨੂੰ ਐਮਸੀ ਦੇ ਘਰ ਬਾਹਰ ਗੱਡੀ ਨੂੰ ਅੱਗ ਲੱਗੇ, ਕੌਣ ਜ਼ਿੰਮੇਦਾਰ ਆ? ਇਹ 6 ਬੰਦੇ ਦਾ ਨਾਮ ਨੋਟ ਕਰ ਲਓ ਜੀ ਇਹਨਾਂ ਦੇ। 6 ਬੰਦੇ ਜ਼ਿੰਮੇਦਾਰ ਹੋਣਗੇ, 6 ਬੰਦੇ ਜ਼ਿੰਮੇਦਾਰ ਹੋਣਗੇ।
ਵਿੱਚੋਂ ਸਰਕਾਰੀ ਮੁਲਾਜ਼ਮ ਵੀ ਹੈ।
ਅਸੀਂ ਲਿਖਤੀ ਦੇ ਨੂੰ ਤਿਆਰ ਸੀ।
ਸਾਰੇ ਖਰੜ ਦੀ ਪਹਿਲਾਂ ਉਹ ਬਿੰਦਰ ਨੁਮਾਇੰਦਗੀ ਕਰਦਾ ਤਾ ਜੀ, ਉਹ ਬੈਠਾ ਪਿੱਛੇ, ਉਹ ਸਰਕਾਰੀ ਮੁਲਾਜ਼ਮ ਆ। ਉਹ ਕਿਸ ਆਧਾਰ ਤੇ ਨੁਮਾਇੰਦਗੀ ਕਰ ਰਿਹਾ ਸਰਕਾਰੀ ਮੁਲਾਜ਼ਮ ਹੋ ਕੇ?
ਅੱਛਾ ਜੀ।
ਬਣਦੀ ਕਾਰਵਾਈ ਕਰੋ।
ਅਗਰ ਕੋਈ
ਸ਼ੁਰੂ ਤਾਂ ਇੱਥੋਂ ਹੀ ਹੋਈ ਹੈ।
ਸ਼ੁਰੂ ਤੋਂ ਉੱਥੋਂ ਹੀ ਹੋਈ ਹੈ, ਇਹ ਬੰਦੇ ਤਾਂ ਬਾਅਦ ਚ ਆਏ ਆ, ਸਾਡੇ ਤਾਂ ਪਿਕਚਰ ਅੱਜ ਪਹਿਲੀ ਦਿਨ ਆਏ ਇਹ।
ਅਗਰ ਕੋਈ ਕਿਸੇ
ਪਹਿਲਾਂ ਵੀ ਧਮਕੀ ਦਿੱਤੀ ਉੱਥੇ ਕਮੇਟੀ ਦਫ਼ਤਰ।
ਨਹੀਂ, ਦੇਖੋ, ਜੁੱਤੇ ਨਾਲ ਜਾਣਾ ਬਣਦਾ ਸੀ ਜਾਣੇ, ਗੱਲ ਉਹ ਨਹੀਂ ਹੈ ਕਿ ਧਮਕੀਆਂ ਜਾਂ ਨਜਾਇਜ਼ ਦੱਬਣਾ, ਉਹ ਗੱਲ ਹੈ।
ਦੇਖੋ, ਗੱਲ ਇਹ ਹੈ,
ਚਲੋ ਰਲ ਮਿਲ ਕੇ ਚੱਲਣਾ, ਸ਼ਹਿਰ ਦੀ ਨੁਮਾਇੰਦਗੀ ਕਰਦੇ, ਲੋਕਾਂ ਦੀ ਵੀ ਇਹ ਕਰਦੇ। ਦੇਖੋ, ਰਲ ਮਿਲ ਕੇ ਹੀ ਚੱਲਣਾ ਸਾਰਾ ਕੁਝ ਆਪਾਂ।
ਵੈਸੇ ਨਾ ਪਿਆ ਹੁੰਦਾ ਵੀ ਉਹਦੇ ਘਰ ਪਾ ਜਾਣਾ ਹੈ।
ਮੇਰਾ ਵੈਸਾ ਅਨਮੋਲ ਗਗਨ ਦਾ ਵੀ ਪਿਆ ਹੋਇਆ।
ਨਹੀਂ, ਪਰ ਉਹ ਆਪਣੇ
ਉਹਨਾਂ ਪਿਆ ਹੋਇਆ, ਉਹ ਤਾਂ ਰੂਟ ਤੈਅ ਕੀਤਾ ਸੀਗਾ।
ਨਹੀਂ, ਮੇਰਾ ਇਕੱਲੇ ਦਾ ਰੂਟ ਬਣਦਾ।
ਉਹ ਨਹੀਂ ਜਨਾਬ।
ਨਹੀਂ, ਮੇਰਾ ਨਾਮ ਕੀ ਵਿੱਚ ਲਿਖਿਆ ਵਿੱਚ?
ਮੇਰੀ ਗੱਲ ਸੁਣੋ।
ਮੇਰਾ ਨਾਮ ਲਿਖਿਆ ਹੋਇਆ ਤਾਂ ਵਿੱਚ।
ਕਿਉਂਕਿ ਲਾਈਨ 'ਚ ਪੈ ਰਿਹਾ ਸੀਗਾ ਉਹ।
ਲਾਈਨ 'ਚ ਹੋਰ ਕਿਹੜਾ ਉੱਥੇ ਪੈਂਦਾ? ਮੰਨਾ ਜੀ ਦਾ ਘਰ ਉੱਥੇ ਪੈਂਦਾ।
ਚੰਨੀ ਸਾਹਿਬ ਦਾ ਘਰ ਉੱਥੇ ਪੈਂਦਾ ਸੀ ਸਾਹਿਬ।
ਤੁਸੀਂ ਉਹ ਬੰਦਾ ਆਧਾਰ ਕਾਰਡ ਸਮੇਤ ਇੱਥੇ ਸ਼ਾਮਲ ਸਾਡੇ ਸਾਹਮਣੇ ਲਿਆਓ, ਫੇਰ ਗੱਲ ਕਰਾਂਗੇ, ਫੇਰ ਗੱਲ ਹੋਊਗੀ।
ਬੇਟਾ ਜੀ
ਵੀ ਭੁਗਤ ਸਕਦਾ। ਸਾਡੇ ਕਿਸੇ ਦੇ ਘਰ ਤੇ ਹਮਲਾ ਹੋ ਗਿਆ, ਉਹ ਗੱਡੀ ਦੇ ਨੁਕਸਾਨ ਦਾ ਜ਼ਿੰਮੇਦਾਰ ਛੇ ਬੰਦੇ ਜ਼ਿੰਮੇਦਾਰ ਹੋਣਗੇ।
ਨੁਕਸਾਨ ਹੋਇਆ, ਜਿਹੜੀ ਆਹ ਗੱਲ ਹੋਈ ਹੈ, ਕੱਲ ਨੂੰ ਫੇਰ ਹੋਊਗਾ, ਸਾਨੂੰ ਨਹੀਂ ਪਤਾ ਜੀ, ਅਸੀਂ ਮਾਫੀ ਮੰਗਦੇ
ਮਾਫੀ ਮੰਗਦੇ।
ਕੱਲ ਨੂੰ ਇਹ ਛੇ ਬੰਦੇ ਜ਼ਿੰਮੇਦਾਰ ਹੋਣਗੇ ਜੇ ਕਿਸੇ ਵੀ ਐਮਸੀ ਦੇ ਕਿਤੇ ਵੀ ਕੋਈ ਨੁਕਸਾਨ ਹੋਇਆ।
ਉਹ ਉਹਨਾਂ ਨੇ ਕਹਿਤਾ ਵੀ ਸਾਡੇ ਵੱਲੋਂ ਕਿਸੇ ਨੂੰ ਪਾਰਟੀਕੂਲਰ ਪਿੰਨ ਪੁਆਇੰਟ ਨਹੀਂ ਕੀਤਾ ਜਾਊਗਾ ਤਾਂ।
ਮੰਗਲਵਾਰ ਤੋਂ ਕੱਲੇ ਕੱਲੇ ਵਾਰਡ ਚ ਬਾਈ ਕੱਲਾ ਕੱਲਾ ਮੈਂਬਰ ਨਾਲ ਜਾ ਕੇ ਸਟਾਰਟ ਕਰਾਊਗਾ, ਆਟੋ ਸਟਾਰਟ ਹੋਣਗੇ।
ਬੰਦੇ ਲਓ ਜਿਹੜੇ
ਨਹੀਂ, ਇਹਨਾਂ ਦੇ ਬੰਦਾ ਸਾਨੂੰ
ਤਾਂ ਜੀ ਬੀਤੇ ਦਿਨੀ ਤੁਹਾਡੇ ਘਰ ਦੇ ਅੱਗੇ ਜਿਹੜਾ ਹੈ ਕੂੜਾ ਗੇਰ ਗਏ ਤੇ ਜੋ ਘਰ ਘਰ ਕੂੜਾ ਚੱਕਦੇ ਨੇ ਤੇ ਵਿਰੋਧ ਕਰ ਰਹੇ ਤੇ ਕਿ ਟੈਂਪੂ ਨਹੀਂ ਚੱਲਣ ਦੇਣੇ। ਅੱਜ ਮੀਟਿੰਗ ਸੀ, ਮੀਟਿੰਗ ਦੇ ਵਿੱਚ ਵੀ ਹੰਗਾਮਾ ਹੋਇਆ। ਉਹਨਾਂ ਨੇ ਕਿਹਾ ਏ ਕਿ ਅਗਰ ਟੈਂਪੂ ਚੱਲਦੇ ਨੇ ਤਾਂ ਅਸੀਂ ਟੈਂਪੂ ਸਣੇ ਅੱਗ ਲਾ ਦਾਂਗੇ। ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਸਰਕਾਰ ਦੀਆਂ ਪਾਲਿਸੀਆਂ ਮੁਤਾਬਕ ਅਸੀਂ ਟੈਂਪੂ ਚਲਾ ਰਹੇ ਸੀ। ਖਰੜ ਦੇ ਵਿੱਚ ਸਾਰੇ ਪਾਸੇ ਗੰਦ ਹੈ। ਅਸੀਂ ਇਹਨਾਂ ਨੂੰ ਰਿਕੁਐਸਟ ਕਰੀ ਸੀਗੀ ਵੀ ਅਸੀਂ ਸਾਡੇ ਟੈਂਪੂ ਲੈ ਲੈ, ਅਸੀਂ ਟੈਂਪੂ ਚਲਾਣੇ। ਇਹਨਾਂ ਨੇ ਖਰੜ ਦੇ ਵਿੱਚ ਐਜੀਟੇਸ਼ਨ ਵੀ ਕਰਿਆ, ਜਿੰਦਾਬਾਦ ਮੁਰਦਾਬਾਦ ਵੀ ਕਰੀ। ਜਦੋਂ ਅਸੀਂ ਟੈਂਪੂ ਚਲਾਉਣ ਦੀ ਸਾਡੀ ਗੱਲ ਹੋਈ, ਸਾਡੇ 16 ਮੈਂਬਰ ਉੱਥੇ ਕਮੇਟੀ 'ਚ ਮੀਟਿੰਗ ਕਰ ਰਹੇ ਸੀ ਤਕਰੀਬਨ, ਉਹ ਇਹ ਮੇਰੇ ਘਰ ਦੇ ਅੱਗੇ ਗੰਦ ਸਿੱਟ ਗਏ। ਉਹਦੇ ਵਿੱਚ ਇਹ ਫਿਰ ਉਹ ਤੋਂ ਬਾਅਦ ਇਹ ਮਾਫੀ ਮੰਗਣ ਵਾਸਤੇ ਆਏ ਕਮੇਟੀ 'ਚ ਸਾਤੋਂ, ਕਹਿੰਦੇ ਕੂੜਾ ਤਾਂ ਨਹੀਂ ਸਿੱਟਿਆ, ਅਸੀਂ ਮਾਫੀ ਮੰਗਦੇ ਹਾਂ ਤੁਹਾਤੋਂ। ਲੇਕਿਨ ਉਹ ਗੱਲ ਅਸੀਂ ਪ੍ਰਸ਼ਾਸਨ ਨੂੰ ਕਿਹਾ ਤਾਂ ਵੀ ਸਾਡੀ ਅੱਜ ਸੈਟੀਸਫੈਕਸ਼ਨ ਹੈ ਨਹੀਂ। ਉਹ ਅਸੀਂ ਪ੍ਰਸ਼ਾਸਨ ਨੂੰ ਦੋ ਵਾਰੀ ਲੈਟਰ ਦੇ ਚੁੱਕੇ ਸੀ। ਅੱਜ SDM ਸਾਹਿਬ ਨੇ ਉਹਨਾਂ ਨੂੰ, ਸਾਡੇ ਸਮੂਹ MC ਆ ਜਿਹੜੇ ਸਾਰੇ 26 ਦੇ 26 ਇੱਥੇ ਹਾਜ਼ਰ ਸੀਗੇ, ਉਹਨਾਂ 'ਚ ਉਹਨਾਂ ਨੂੰ ਬੁਲਾਇਆ ਸੀ। ਲੇਕਿਨ ਅੱਜ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਆ ਕੇ ਫਿਰ ਵੀ ਸਾਨੂੰ ਥ੍ਰੈਟ ਕਰ ਰਹੇ ਹੋ, ਥ੍ਰੈਟ ਕਰ ਰਹੇ ਵੀ ਜੇ ਤੁਸੀਂ ਟੈਂਪੂ ਚਲਾਏ ਅਸੀਂ ਅੱਗ ਲਾ ਦੂੰਗੇ, ਅੱਗ ਲਾ ਦੂੰਗੇ ਤੁਹਾਡੇ ਟੈਂਪੂਆਂ ਨੂੰ, ਤੁਹਾਡੀਆਂ ਗੱਡੀਆਂ ਨੂੰ, ਨਿੱਜੀ ਪ੍ਰਾਪਰਟੀਆਂ ਨੂੰ। ਮਤਲਬ ਉਹਨਾਂ ਨੇ ਸਹਿਮ ਦਾ ਮਾਹੌਲ ਹੈ ਜਿਹੜਾ ਅੱਜ ਪੈਦਾ ਕਰਤਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਵਿਰੁੱਧ, ਜਿਨ੍ਹਾਂ ਨੇ ਉਧਰ WhatsApp ਤੇ ਪਾ ਕੇ ਮੇਰੇ ਘਰ ਮੂਹਰੇ ਧਰਨੇ ਲਵਾਏ, ਮੇਰੇ ਘਰ ਮੂਹਰੇ ਨਾਅਰੇਬਾਜ਼ੀ ਕਰਵਾਈ, ਮੇਰੇ ਘਰ ਮੂਹਰੇ ਗੰਦ ਸਿੱਟਿਆ, ਉਹਨਾਂ ਵਿਰੁੱਧ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਅਸੀਂ ਸਮੂਹ MC ਪ੍ਰਸ਼ਾਸਨ ਨੂੰ 2-3 ਦਿਨ ਦਾ ਟਾਈਮ ਦਿੰਨੇ, ਵਰਕਿੰਗ ਡੇ ਮੰਗਲਵਾਰ ਦਾ, ਅਸੀਂ ਬੁੱਧਵਾਰ ਨੂੰ ਇੱਥੇ ਧਰਨੇ ਤੇ ਬੈਠਾਂਗੇ।
ਇਸ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਕਿਸੇ ਵੀ MC ਨੂੰ ਪਿੰਨ ਕਰਨ ਤੋਂ ਕੋਈ ਸਾਡੀ ਮਨਸਾ ਨਹੀਂ ਹੈ। ਉਹ ਜੇ ਇੱਕ ਸਾਡਾ ਵਰਕਰ 1000 1500 ਬੰਦੇ ਸਾਡੇ ਵਰਕਰ ਹੈ, ਜੇ ਕਿਸੇ ਨੇ ਕੋਈ ਇਹੋ ਜਿਹੀ ਗੱਲਬਾਤ ਕੀਤੀ ਹੈ, ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਬੁਲਾਈ ਗਈ ਸੀਗੀ SDM ਸਾਹਿਬ ਨੇ। ਸਾਰੇ MC ਦੇ ਮੂਹਰੇ ਖੜ ਕੇ ਹੱਥ ਬੰਨ੍ਹ ਕੇ ਮੈਂ ਕਿਹਾ ਕਿ ਵੀ ਜੇ ਕਿਸੇ ਸਾਡੇ ਵਰਕਰ ਨੇ, ਸਮਾਜ ਦੇ ਬੰਦੇ ਨੇ ਜੇ ਕੋਈ ਇਹੋ ਜਿਹੀ ਗਲਤੀ ਕੀਤੀ ਵੀ ਹੈ, ਸਾਨੂੰ ਵੀ ਪਤਾ ਨਹੀਂ ਕਿਹੜਾ ਬੰਦਾ ਹੁਣ ਕਰ ਗਿਆ, ਲੇਕਿਨ ਉਹਦੇ ਵੱਲੋਂ ਜਥੇਬੰਦਕ ਤੌਰ ਤੇ ਜਾਂ ਅਗਵਾਈ ਕਰਦੇ ਹਾਂ ਅਸੀਂ, ਅਗਵਾਈ ਕਰ ਰਹੇ ਹਾਂ ਅਸੀਂ ਉਸ ਦੇ ਤੌਰ ਤੇ ਵੀ ਅਸੀਂ ਮਾਫੀ ਮੰਗਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਅੱਗੇ ਤੋਂ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ।
ਨਹੀਂ, ਆ ਤਾਂ ਠੀਕ ਹੈ, ਤੁਸੀਂ ਮਾਫੀ ਮੰਗ ਲਈ, ਪਰ ਜਿਹੜਾ ਤੁਸੀਂ ਕਿਹਾ ਕਿ ਅਗਰ ਟੈਂਪੂ ਚੱਲੇ ਤਾਂ ਅਸੀਂ ਸਣਾ ਬੰਦਾ ਹੈ, ਟੈਂਪੂ ਨੂੰ ਅੱਗ ਲਾ ਦਾਂਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਰਹੀ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਵਾਲਮੀਕੀ ਸਮਾਜ ਹੈ, ਮੈਂ ਫਿਰ ਕਹਿਣਾ ਚਾਹੂੰਗਾ, ਇਹ ਇੱਕ ਅਨਪੜ੍ਹ ਵਰਗ ਹੈ, ਸ਼ੁਰੂ ਤੋਂ ਹੀ ਦਬੇ ਕੁਚਲਾ ਹੈ। ਇਹਨਾਂ ਲੋਕਾਂ ਨੇ ਕੋਈ ਸਰਕਾਰ ਨੇ ਸਾਨੂੰ ਨੌਕਰੀਆਂ ਨਹੀਂ ਦਿੱਤੀ ਹੈ। ਅਸੀਂ ਲੋਕਾਂ ਦੇ ਪ੍ਰਾਈਵੇਟ ਘਰਾਂ ਤੋਂ ਅਸੀਂ ਕੂੜਾ ਚੁੱਕ ਕੇ 100 ਰੁਪਏ ਮਹੀਨਾ ਲੈ ਕੇ, 125 ਰੁਪਏ ਮਹੀਨਾ ਲੈ ਕੇ ਅਸੀਂ ਆਪਣੇ ਪਰਿਵਾਰ ਨੂੰ ਪਾਲਦੇ ਹਾਂ, ਲੇਕਿਨ ਸਰਕਾਰ ਦੀ ਨਿਗਾਹ ਤੇ ਪਈ ਹੋਈ ਹੈ ਕਿ ਅਸੀਂ ਇਹਨਾਂ ਤੇ ਰੁਜ਼ਗਾਰ ਖੋਣਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਰੁਜ਼ਗਾਰ ਦੇਣ ਦੇ ਬੜੇ ਬੜੇ ਦਾਅਵੇ ਵਾਅਦੇ ਕਰ ਰਹੀ ਹੈ, ਲੇਕਿਨ ਇੱਥੇ ਤਾਂ ਬੇਰੁਜ਼ਗਾਰੀ ਵੱਲ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਆਟੋ ਚੱਲਦੇ ਆ ਉਹ, ਤਾਂ ਸਾਨੂੰ ਖਦਸ਼ਾ ਇਸ ਗੱਲ ਦਾ ਵੀ ਸਾਡੇ ਬੰਦੇ ਜਿਹੜੇ ਉਹ ਬੇਰੁਜ਼ਗਾਰ ਕੀਤੇ ਜਾਣਗੇ। ਇਹ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਫਿਰ ਤੁਸੀਂ ਅੱਗ ਲਾਓਗੇ ਜੀ ਫਿਰ ਆਟੋ ਨੂੰ? ਸਣੇ ਬੰਦੇ ਤੁਸੀਂ ਕਿਹਾ, ਬਿਆਨ ਦੇ ਸਾਡੇ ਕੋਲ ਰਿਕਾਰਡ ਹੈ ਜੀ।
ਨਹੀਂ ਲਾਵਾਂਗੇ, ਬਿਲਕੁਲ ਬਿਲਕੁਲ ਲਾਵਾਂਗੇ। ਦੇਖੋ, ਇਹ ਜਦੋਂ MC ਸਾਹਿਬ ਨੇ ਸਾਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਨੇ ਵੀ ਉਹਨਾਂ ਗਰਮਾ ਗਰਮੀ ਕੀਤੀ ਹੈ, ਗਰਮੀ 'ਚ ਮੇਰੇ ਵੱਲੋਂ ਇਹ ਕਿਹਾ ਗਿਆ, ਲੇਕਿਨ ਇਹੋ ਜਿਹੀ ਕੋਈ ਕਾਰਵਾਈ ਨਹੀਂ। ਅਸੀਂ ਮਾਨਯੋਗ SDM ਸਾਹਿਬ ਨੂੰ ਮੈਂ ਕਹਿ ਚੁੱਕਿਆ ਕਿ ਅਸੀਂ ਲਿਖਤੀ ਦੇਣ ਨੂੰ ਤਿਆਰ ਹਾਂ ਵੀ ਇਹੋ ਜਿਹੀ ਕੋਈ ਕਾਰਵਾਈ ਨਹੀਂ ਹੋਏਗੀ।
ਐਮਸੀ ਵੱਲੋਂ ਡਿਮਾਂਡ ਰੱਖੀ ਗਈ ਹੈ ਕਿ ਜਿਹੜਾ ਮੁੱਖ ਸਾਜ਼ਿਸ਼ਕਰਤਾ ਉਹਨੂੰ ਸਾਡੇ ਸਾਹਮਣੇ ਪੇਸ਼ ਕੀਤਾ, ਉਹ ਕਿਉਂ ਨਹੀਂ ਪੇਸ਼ ਕਰ ਰਹੇ?
ਜਿਹਨੇ ਕੂੜਾ ਗੇਰਿਆ MC ਦੇ,
ਉਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ ਕਿਹੜਾ ਬੰਦਾ ਗਿਰ ਗਿਆ ਰਾਤ ਨੂੰ, ਉਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ।
ਉਹ ਸਾਫ਼ ਦਿਖ ਰਿਹਾ ਵੀਡੀਓ ਮੈਂ ਸਾਫ਼ ਦਿਖ ਰਿਹਾ ਜੀ ਉਹ।
ਜੇ ਤੁਹਾਨੂੰ ਦਿਖ ਰਿਹਾ ਹੈਗਾ, ਪਛਾਣ ਕੇ ਤੁਸੀਂ ਕਾਰਵਾਈ ਕਰੋ, ਜਿਹਨੇ ਵੀ ਕਰਨੀ ਹੈ
ਅਸੀਂ ਥੋੜੀ ਕਰੂੰਗੇ ਜੀ ਕਾਰਵਾਈ।
ਤੁਸੀਂ ਮਾਫੀ ਮੰਗ ਰਹੇ ਹੋ ਸਮਾਜ ਦੇ ਵਰਗ ਬੰਦੇ ਵਾਸਤੇ, ਆਪਣੇ ਵਾਸਤੇ ਜੋ ਸ਼ਬਦ ਤੁਸੀਂ ਯੂਜ਼ ਕਰ ਰਹੇ ਹੋ, ਤੇ ਫਿਰ ਉਸ ਨੂੰ ਸਾਹਮਣੇ ਲੈ ਕੇ ਆਉਣ ਨੂੰ ਕਿਉਂ
ਪ੍ਰਸ਼ਾਸਨ ਨੇ ਕਰਨੀ ਹੈ। ਜੀ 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 ਜੀ। ਜਦੋਂ ਜਨਾਬ ਪਤਾ ਹੋਏਗਾ ਸਾਨੂੰ ਵੀ ਉਹ ਬੰਦਾ ਗਿਰ ਕੇ ਗਿਆ, ਤਾਂ ਹੀ ਅਸੀਂ ਸਾਹਮਣੇ ਲੈ ਕੇ ਆਵਾਂਗੇ। ਹੁਣ ਇੰਨੇ 1000 1500 ਬੰਦੇ ਦੀ ਰੈਲੀ ਸੀ, ਧਰਨਾ ਸੀਗਾ, 1000 1500 ਬੰਦੇ ਦੀ ਰੈਲੀ ਧਰਨਾ ਹੋਇਆ ਹੈ, ਹੁਣ ਪਤਾ ਨਹੀਂ ਹੁਣ ਕਿਹੜਾ ਗਿਰ ਗਿਆ ਹੁਣ।
ਪਰ ਜਿਹੜੀ ਆਹ ਤੁਸੀਂ ਅੱਗ ਲਾਣੇ ਵਾਲੀ ਗੱਲ ਕਹੀ ਦੀ, ਕੀ ਕੀ ਕਹੋਗੇ? ਇੱਕ ਵਾਰ ਦੁਬਾਰਾ ਤੋਂ ਮੈਂ ਪੁੱਛ ਰਿਹਾ।
ਦੁਬਾਰਾ ਮੈਂ ਮਾਨਯੋਗ ਐਸਡੀ ਸਾਹਿਬ ਨੂੰ ਕਹਿਣਾ ਵੀ ਠੀਕ ਹੈ, ਐਮਸੀ ਸਾਹਿਬ ਨੇ ਗਰਮਾ ਗਰਮੀ ਮੀਟਿੰਗ ਹੋਈ ਹੈ, ਮਾਹੌਲ ਗਰਮ ਹੋ ਗਿਆ ਸੀਗਾ, ਮੇਰੇ ਤੋਂ ਕਿਆ ਹੋ ਗਿਆ, ਪਰ ਇਹੋ ਜਿਹੀ ਕੋਈ ਨਾ ਤਾਂ ਕੋਈ ਕਾਰਵਾਈ ਹੋਈ ਹੈ। ਲਿਖਤੀ ਵਿਸ਼ਵਾਸ ਦੇਣ ਨੂੰ ਤਿਆਰ ਹਾਂ, ਇਹੋ ਜਿਹੀ ਕਾਰਵਾਈ ਕੋਈ ਨਹੀਂ ਹੋਏਗੀ।
ਪਰ ਇਹ ਜੇ ਤੁਸੀਂ ਗਰਮ ਖਿਆਲੀ ਬਿਆਨ ਦੋਗੇ ਤਾਂ ਭਖੇਗਾ ਹੀ ਮਾਹੌਲ।
ਨਹੀਂ, ਕੋਈ ਗੱਲ ਨਹੀਂ, ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਿਆ ਜਾਏਗਾ ਵੀ ਇਹੋ ਜਿਹੀ ਕਾਰਵਾਈ ਕੋਈ ਨਹੀਂ ਹੋਏਗੀ, ਪਰ ਅਸੀਂ ਆਪਣਾ ਰੁਜ਼ਗਾਰ ਸਲਾਮਤ ਰੱਖਣਾ ਹੈ। ਸਾਡੀ ਫਿਰ ਪ੍ਰਸ਼ਾਸਨ ਤੋਂ ਇਹ ਬੇਨਤੀ ਹੈ ਵੀ ਉਹ ਗੱਡੀਆਂ ਨਾ ਚਾਹੀਦੀਆਂ, ਜਿਵੇਂ ਨਿੱਜੀ ਤੌਰ ਤੇ ਸਾਡੇ ਬੰਦੇ ਕੰਮ ਕਰਦੇ ਆ, ਰੇਹੜੀਆਂ ਨਾਲ ਕਰਦੇ।
ਇਹ ਕਮਲ ਕਿਸ਼ੋਰ ਵੱਲੋਂ ਜੋ ਪਹਿਲਾਂ ਐਪਲੀਕੇਸ਼ਨ ਦਿੱਤੀ ਗਈ ਸੀ, ਜਦੋਂ ਉਸ ਸਮੇਂ ਵਾਕਾ ਹੋਇਆ ਸੀਗਾ, ਪਰੰਤੂ ਇਹਨਾਂ ਨੇ ਨੁਮਾਇੰਦਿਆਂ ਨੇ ਕਿਹਾ ਸੀ, ਜੋ ਇਹਨਾਂ ਦੇ ਕੂੜਾ ਚੱਕਣ ਵਾਲੇ ਨੁਮਾਇੰਦਗੀ ਕਰਦੇ ਆ, ਪ੍ਰਧਾਨਾਂ ਨੇ ਕਿਹਾ ਸੀ ਵੀ ਅਸੀਂ ਜਾ ਕੇ ਮਾਫੀ ਮੰਗ ਲਾਂਗੇ, ਪਰ ਜੋ ਕੌਂਸਲਰਸ ਵੱਲੋਂ ਉਸ ਗੱਲ ਤੇ ਤਸੱਲੀ ਨਹੀਂ ਸੀ ਪ੍ਰਗਟਾਈ ਗਈ, ਇਸ ਲਈ ਦੁਬਾਰਾ ਬੁਲਾਏ ਸੀ ਵੀ ਚਲੋ ਬੈਠ ਕੇ ਇਹਨਾਂ ਦਾ ਕੋਈ ਆਪਸ 'ਚ ਗੱਲਬਾਤ ਕਰਕੇ ਜਿਹੜਾ ਸਾਂਝੇ ਤੌਰ ਤੇ ਕੋਈ ਸੋਲੂਸ਼ਨ ਕੱਢ ਲਿਆ ਜਾਵੇ। ਤੋ ਅੱਜ ਵੀ ਉਹੀ ਗੱਲ ਰਹੀ ਹੈ, ਉਹਨਾਂ ਨੇ ਮਾਫੀ ਮੰਗੀ ਹੈ ਅਨਕੰਡੀਸ਼ਨਲ। ਉਸ ਦਿਨ ਪਹਿਲਾਂ ਇਹਨਾਂ ਨੇ ਦਫ਼ਤਰ ਜਾ ਕੇ ਕਮੇਟੀ ਤੇ ਮੰਗੀ ਸੀ, ਪਰ ਉਹ ਇਹਨਾਂ ਨੇ ਕਿਹਾ ਸੀਗਾ ਵੀ ਉਹਨਾਂ ਨੇ ਇਹ ਕਿਹਾ ਵੀ ਅਸੀਂ ਸੁੱਟਿਆ ਨਹੀਂ, ਸੁੱਟਿਆ ਨਹੀਂ ਸੁੱਟਿਆ, ਬਟ ਅਸੀਂ ਮਾਫੀ ਮੰਗਦੇ ਹਾਂ। ਜਿਹੜੇ ਕੌਂਸਲਰ ਵੱਲੋਂ ਇਹੀ ਗਿਲਾ ਹੈ ਵੀ ਜਿਹੜੇ ਬੰਦਿਆਂ ਨੇ ਸੁੱਟਿਆ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਉਹਨਾਂ ਤੋਂ ਹੀ ਮਾਫੀ ਮੰਗਾਈ ਜਾਵੇ।
ਸਰ, ਇੱਕ ਗੱਲ ਉੱਥੇ ਹੋਰ ਦੇਖਣ ਨੂੰ ਮਿਲੀ ਹੈ, ਉਹਨਾਂ ਦੇ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਅਗਰ ਜਿਹੜਾ ਕੂੜਾ ਚੱਕਣੇ ਖਾਤਰ ਨਗਰ ਕੌਂਸਲ ਨੇ ਟੈਂਪੂ ਹਾਇਰ ਕਰੇ ਨੇ, ਅਗਰ ਉਹ ਚੱਲਦੇ ਆ ਤਾਂ ਉਹਨਾਂ ਨੇ ਕਿਹਾ ਕਿ ਸਣੇ ਬੰਦੇ ਨੂੰ ਅਸੀਂ ਅੱਗ ਲਾ ਦਾਂਗੇ ਜੀ। ਤੇ ਤੁਹਾਡੇ ਵੱਲੋਂ ਸਰੇਆਮ ਬਿਆਨ ਦਿੱਤੇ ਆ ਉਹਨਾਂ ਨੇ, ਕੀ ਕਾਰਵਾਈ ਕਰੋਗੇ ਇਹਨਾਂ ਬਿਆਨਾਂ ਤੇ ਜੀ?
ਨਹੀਂ, ਜੇ ਅਸੀਂ ਉਹਨਾਂ ਨੂੰ ਹੁਣ ਮੌਕੇ ਤੇ ਵੀ ਕਹਿ ਦਿੱਤਾ ਗਿਆ, ਹੀਟਿੰਗ ਆਰਗੂਮੈਂਟ 'ਚ ਉਹਨਾਂ ਨੇ ਗੱਲ ਕਹੀ ਸੀ, ਉਹਨਾਂ ਨੂੰ ਇਹ ਵੀ ਕਿਹਾ ਵੀ ਇਹ ਗਲਤ ਗੱਲ ਕੀਤੀ ਹੈ, ਜੇ ਕੋਈ ਇੱਦਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ, ਸਖਤ ਕਾਰਵਾਈ ਕਰਾਂਗੇ। ਇੱਦਾਂ ਦਾ ਕੋਈ ਕਿਸੇ ਨੂੰ ਕੋਈ ਉਹ ਥ੍ਰੈਟ ਕਰਨ ਵਾਲਾ, ਕਿਉਂਕਿ ਸ਼ਹਿਰ ਵਾਸੀਆਂ ਨੂੰ ਪੂਰੀ ਆਜ਼ਾਦੀ ਹੈ, ਐਮਸੀ ਸਾਹਿਬਾਨ ਵੀ ਨੁਮਾਇੰਦਗੀ ਕਰਦੇ ਆ, ਲੋਕਾਂ ਦਾ ਇਹਨਾਂ ਨੇ ਪੱਖ ਰੱਖਣਾ, ਸ਼ਹਿਰ ਦੀ ਸਫਾਈ ਦਾ ਵੀ ਜਿਹੜਾ ਉਹ ਧਿਆਨ ਰੱਖਣਾ।
ਸਰ, ਇੱਕ ਤੁਹਾਡੇ ਇੱਕ ਤਰ੍ਹਾਂ ਦਾ ਕੋਰਟ ਹੀ ਲੱਗਦੀ ਹੈ, ਜਦੋਂ ਐਸਡੀਐਮ ਸਾਹਿਬ ਬੈਠੇ ਹੁੰਦੇ ਨੇ, ਕੋਰਟ ਲੱਗਦੀ ਹੈ, ਕੋਰਟ ਦੇ ਵਿੱਚ ਆ ਕੇ ਧਮਕੀ ਦੇਣਾ ਫਿਰ ਤਾਂ ਕਾਨੂੰਨੀ ਕਾਰਵਾਈ ਬਣਦੀ ਹੈ ਜੀ।
ਚਲੋ ਆਪਾਂ ਉਹਨਾਂ ਨੂੰ ਜਿਹੜੀ ਗੱਲ ਹੋਈ ਸੀਗੀ ਗਲਤ ਕੀਤੀ ਹੈ, ਉਹਨਾਂ ਨੇ ਵੀ ਗਲਤ ਕੀਤੀ, ਉਹਨੇ ਉਸ ਤੋਂ ਬਾਅਦ ਉਸ ਚੀਜ਼ ਦੀ ਵੀ ਮਾਫੀ ਮੰਗੀ ਹੈ ਵੀ ਅਸੀਂ ਇੱਦਾਂ ਦੀ ਗੱਲ ਕੋਈ ਨਹੀਂ ਹੋਊਗੀ, ਬਟ ਫਿਰ ਵੀ ਜੇ ਕੋਈ ਅਣਸੁਖਾਵੀਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ ਨਹੀਂ, ਦੇਖੋ, ਇੱਕ ਵਾਰ ਤਾਂ ਜੀ ਉਹ ਕੂੜਾ ਗੇਰਦੇ ਐਮਸੀ ਦੇ, ਦੂਸਰੀ ਵਾਰ ਇੱਥੇ ਆ ਕੇ ਧਮਕੀਆਂ ਦਿੰਦੇ ਆ, ਵੀ ਦੋ ਦੋ ਗਲਤੀਆਂ ਕਰ ਰਹੇ ਜੀ ਉਹ ਤਾਂ।
ਉਹ ਗਲਤੀ ਲਈ ਤਾਂ ਮਾਫੀ ਮੰਗ ਚੁੱਕੇ ਆ ਪਹਿਲਾਂ।
ਮਾਫੀ ਮੰਗੀ ਜਾਂਦੀ
ਸਾਰਿਆਂ ਸਾਹਮਣੇ ਮੰਗ ਚੁੱਕੇ ਆ, ਪਰ ਉਹਦੇ ਚ ਕੌਂਸਲਰਸ ਵੱਲੋਂ ਤਸੱਲੀ ਨਹੀਂ ਹੈ। ਮੈਂ ਉਹੀ ਗੱਲ ਕਹਿ ਰਿਹਾ, ਇਹਨਾਂ ਵੱਲੋਂ ਇਹਨਾਂ ਨੇ ਇਹੀ ਕਿਹਾ ਗਿਆ ਵੀ ਜਿੰਨੀ ਦੇਰ ਤੱਕ ਜਿਹੜੇ ਸੁੱਟਣ ਵਾਲੇ ਬੰਦੇ ਆ ਕੇ ਮਾਫੀ ਨਹੀਂ ਮੰਗਦੇ, ਉਹ ਉਸ ਤਰ੍ਹਾਂ ਦੀ ਅਸੀਂ ਸਾਡੀ ਸਹਿਮਤੀ ਨਹੀਂ ਹੈ, ਸਾਡੀ ਤਸੱਲੀ ਨਹੀਂ ਹੈ।
ਅਗਰ ਭਵਿੱਖ ਮਾ ਕੋਈ ਇਹੋ ਜਿਹੀ ਹਰਕਤ ਕਰਦੇ ਆ ਜਾਂ ਟੈਂਪੂ ਨੂੰ ਜਾਂ ਇਹਨਾਂ ਦੇ ਕਿਸੇ ਨੂੰ ਜਾਨ ਮਾਲ ਨੂੰ ਨੁਕਸਾਨ ਹੁੰਦਾ ਤਾਂ ਕਾਰਵਾਈ ਹੋਊਗੀ ਜੀ ਉਹਨਾਂ ਦੇ ਖਿਲਾਫ?
ਹੋਊਗੀ ਜੀ, ਸਖਤ ਕਾਰਵਾਈ ਹੋਊਗੀ। ਲਾਅ ਐਂਡ ਆਰਡਰ ਤਾਂ ਕਿਸੇ ਦੇ ਹੱਥ 'ਚ ਲੈਣਾ।
ਫਿਲਹਾਲ ਜੇ ਆਪਾਂ ਗੱਲ ਕਰੀਏ, ਮੁੱਦਾ ਇੱਥੇ ਹੀ ਅੜ ਗਿਆ ਕਿ ਜਿਸ ਬੰਦੇ ਨੇ ਵੀ ਕੂੜਾ ਗੇਰਿਆ ਹੈ ਉਸ ਨੂੰ ਅੱਗੇ ਲਿਆਂਦਾ ਜਾਵੇ। ਫਿਲਹਾਲ ਧਮਕੀ ਦੇਣ ਵਾਲੇ ਜੋ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੇ ਮਾਫੀ ਮੰਗੀ ਕਿ ਗਰਮਾ ਗਰਮਾਈ ਦੇ ਵਿੱਚ ਮੇਤੋਂ ਇਹ ਅਪਸ਼ਬਦ ਕਹਿ ਦਿੱਤੇ ਗਏ ਸੀ, ਪਰ ਇਹੋ ਜਿਹਾ ਅਸੀਂ ਭਵਿੱਖ ਦੇ ਵਿੱਚ ਕੋਈ ਹਰਕਤ ਨਹੀਂ ਕਰਾਂਗੇ। ਤੇ ਦੂਜੇ ਪਾਸੇ ਐਮਸੀ ਸਾਹਿਬਾਨਾਂ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਵੀ ਮੇਰੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਉੱਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇ। ਤੇ ਗੱਲ ਕਰਦੇ ਹਾਂ ਖਰੜ ਦੇ ਐਸਡੀਐਮ ਗੁਰਵਿੰਦਰ ਸਿੰਘ ਨਾਲ, ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਾਂਚ ਚੱਲ ਰਹੀ ਹੈ ਤੇ ਬਹੁਤ ਜਲਦ ਹੀ ਜੋ ਵੀ ਦੋਸ਼ੀ ਪਾਇਆ ਜਾਏਗਾ, ਉਸ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।